ਇਹਦਾ ਕਾਪੀ ਹੈ ਜੀ ਅੱਜ ਤੋਂ ਬਾਅਦ ਆਪਾਂ ਆ ਗਏ ਹਾਂ ਇਹ ਫੋਟੋ ਬਹੁਤ ਹੀ ਪ੍ਰਸੰਦਾਜਨਕ ਨਾ ਲੱਗਦਾ ਇਹ ਇੰਦਾ ਨਹਿਰਾ ਤੇ ਛੁੱਟ ਕੇ ਨਾ ਜਾਂਦੇ ਇਹ ਛੁੱਟਦੇ ਆ ਉਹਨਾਂ ਨੂੰ 10 ਸਾਲ ਦੀ ਸਜ਼ਾ ਹੋਵੇ ਪੀੜਾ ਦੀ ਚਾਦਰ ਵੀ ਪਿੱਛੇ ਪਈ ਆ ਉਹ ਦੇਖੋ ਪੀੜਾ ਦੀ ਚਾਦਰ ਵੀ ਪਈ ਆ ਦੇਖੋ ਭਾਜੀ ਇੰਦਰ ਮਾਰੋ ਮੜ ਕੇ ਇੰਦਰ ਮਾਰੋ ਇਹ ਨਹਿਰਾ ਜਿਸ ਹੁਣ ਆਪਾਂ ਉੱਥੋਂ ਆਨੇ ਆ ਚੱਡੀ ਨੂੰ ਸੱਭੂ ਨਹਿਰ ਜੀ ਅਸੀਂ ਦੇਖਿਆ ਕੀ ਹਾਲ ਬਣਿਆ ਵੈਸੇ ਨਾ ਇਹ ਪਰਮਨੈਂਟ ਇੱਕ ਵੈਸੇ ਬਾਕੀ ਸਹੀ ਗੱਲ ਹੈ ਜੀ ਹੋਣਾ ਚਾਹੀਦਾ ਹੈ ਚਾਹੀਦਾ ਹੈ ਜੀ ਜ਼ਰੂਰੀ ਹੈ ਜੀ ਰੱਖ ਲਾ ਕੋਈ ਦੋਨੇ ਕਾਇਆ ਆਇਆ ਮੌਕੇ ਦੇ ਕੋਲ ਅਸੀਂ ਹੈ ਕਿ ਉਹਦੇ ਅਸੀਂ ਦੇਖਿਆ ਭਾਈ ਅਸੀਂ ਦੇਖਿਆ ਸਾਰਾ ਹੋਰ ਵੀ ਛੁੱਟੀਆਂ ਬਈਆਂ ਚੱਲਦੇ ਨੇ ਹਾਂਜੀ ਉਹਦੇ ਵਿੱਚ ਪਤਾ ਨਹੀਂ ਕੀ ਉਹ ਚੁੰਨੀ ਖੋਲੋ ਕੋਈ ਕਰੀਏ ਭਾਈ ਇਹ ਮਾਲਾ ਵੜੋ ਉਹ ਚੁੰਨੀ ਖੋਲੋ ਉਹਦੇ ਵਿੱਚ ਕੀ ਨਹੀਂ ਨਹੀਂ ਇੱਥੇ ਪਏ ਸੀ ਭਾਈ ਉਹ ਚੁੰਨੀ ਚ ਦੇਖੋ ਬੜੀ ਲੱਗਿਆ ਨਾ ਪਾਣੀ ਜਦੋਂ ਉਹ ਤੋਂ ਕੋਈ ਤੈਸ ਨਾਲ 60 ਨਾਲ ਵਾਲੋ ਯਾਰ ਦੇਖਦੇ ਕੰਨੀਆਂ ਤੁਮ ਗੱਲ ਬੁੜਾਣਾ ਸਭ ਤੁਸੀਂ ਤਾਂ ਗੁਰਦੁਆਰਾ ਸਾਹਿਬ ਪਹੁੰਚੇ ਕਿ ਮਸਲਾ ਹੋ ਜਾਊਗਾ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ कि ਜਿਹੜੀ ਨਹਿਰ ਆਪਣੀ ਨਕੋਦਰ ਦੇ ਨਾਲ ਦੀ ਜਾਂਦੀ ਆ ਤੇ ਜਿਹੜਾ ਪੋਲੇ ਆ ਸ਼ੰਕਰ ਰੋਡ ਤੇ ਸਰਕਪੁਰ ਦੇ ਨੇੜੇ ਉਸ ਪੁਲ ਦੇ ਕੋਲ ਪਟੜੀ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਦੂਸਰਾ ਪਾਣੀ ਜਿਹੜਾ ਟੀਕਾ ਪਾਗ ਦੂਜਾ ਪਿਆ ਸੀ ਨਾਲ ਦੋ ਗੁਟਕੇ ਸਾਹਿਬ ਸਨ ਸੁਖਮਨੀ ਸਾਹਿਬ ਦਾ ਤੇ ਦੂਸਰਾ ਜਿਹੜਾ ਆਪਣਾ ਜਪਜੀ ਸਾਹਿਬ ਆਪਣਾ ਰਹਿਰਾ ਸਾਹਿਬ ਜਿਹੜਾ ਨਿਤਨੇਮ ਆਪਾਂ ਕਰਦੇ ਆ ਉਹਨੂੰ ਕਾਸੀ ਇੱਕ ਇੱਕ ਸੀਗੀ ਆਪਣੀ ਜਿਹੜੇ ਮੋਮੈਂਟੋ ਆਪਾਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵੱਲੋਂ ਉੱਥੇ ਆਪਣੇ ਮੂਲ ਮੰਤਰ ਦਾ ਪਾਠ ਲਿਖਿਆ ਸੀਗਾ ਤੇ ਉਹ ਉੱਥੇ ਇੱਕ ਸਿੰਘ ਆਪਣਾ ਨਗੋਦਰ ਰਹਿਣ ਵਾਲਾ ਆ ਕੁਦਰਤੀ ਉਹ ਤੋਂ ਮੰਗ ਰਿਹਾ ਸੀ ਤੇ ਇਹ ਸਾਰਾ ਇੱਕ ਲਾਲ ਆਪਣੇ ਕਹੋ ਉਹ ਕੱਪੜੇ ਦੇ ਥੱਲੇ ਤੇ ਆਉ ਨੂੰ ਲੱਭਿਆ ਲਾਲ ਕੱਪੜੇ ਵਾਲੋ ਦੀ ਨਜ਼ਰ ਚਲ ਗਈ ਸਕੂਟਰ ਤੇ ਜਾ ਰਿਹਾ ਸੀ ਉਹ ਜੇ ਜਦੋਂ ਲਾਲ ਕਪੜਾ ਚੱਕ ਕੇ ਦੇਖਿਆ ਤਾਂ ਉਹਦੇ ਥੱਲੇ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਭਾਗ ਦੂਜਾ ਤੇ ਗੁਰੂ ਕਾਹਬ ਦੋ ਜਿਹੜੇ ਉਹਨੂੰ ਥਲਬੇ ਇਹ ਇਸ ਇਸ ਗਲਤੀ ਅਸੀਂ ਬੜੀ ਕਰਨੀ ਸ਼ਬਦਾ ਦੀ ਨਿੰਦਿਆ ਕਰਦੇ ਆ ਉੱਥੇ ਜਿਹੜੇ ਕੋਈ ਆਪਣੇ ਮੰਦਰਾਂ ਦੀਆਂ ਕਮੇਟੀਆਂ ਵੱਲੋਂ ਕੋਈ ਦੇਵੀ ਦੇਵਤੇ ਆਪਣੇ ਉਹਨਾਂ ਦੀਆਂ ਵੀ ਜਿਹੜੀਆਂ ਸੀਗੀਆਂ ਫੋਟੋਗ੍ਰਾਫ ਸੀਗੀਆਂ ਜਾਂ ਕੋਈ ਤਰ੍ਹਾਂ ਦੇ ਮੋਮੈਂਟੋ ਸੀ ਜਿਹੜੇ ਆਪਾਂ ਕਈ ਵਾਰੀ ਜਦੋਂ ਜਾਗਰਣ ਕਰਾਉਨੇ ਆ ਇਹ ਜੋ ਮੰਦਰ ਵਿੱਚ ਪ੍ਰੋਗਰਾਮ ਹੁੰਦਾ ਉਹ ਉਹਦੇ ਉਸ ਵੇਲੇ ਆਪਾਂ ਜਿਹੜੀ ਸੁਤਵੰਤ ਆ ਜਿਹੜੇ ਪਤਵੰਤੇ ਸੱਜਣਾਂ ਨੂੰ ਆਪਾਂ ਦਿਨੇ ਆ ਸੋ ਇਹ ਬੜੀ ਆਪਣੀ ਮਾੜੀ ਘਟਨਾ ਆ ਜਿਨੇ ਵੀ ਕੀਤੀ ਆ ਜਿਨੇ ਇਸ ਪਾਪ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਆ ਅਸੀਂ ਉਸ ਸਾਲਿਆਂ ਨੂੰ ਹਦੈਤ ਵੀ ਕਰਦੇ ਆ ਅਪੀਲ ਵੀ ਕਰਦੇ ਆ ਕਿ ਤੁਸੀਂ ਇਹਦੀ ਤਹਿ ਤੱਕ ਜਾਓ ਤੇ ਜਿਹੜਾ ਇਹਦੇ ਪਿੱਛੇ ਜਿਹੜਾ ਕਸੂਰ ਆ ਜਿਹੜਾ ਦੋਸ਼ੀ ਆ ਉਹਨੂੰ ਲੱਭ ਕੇ ਤੇ ਉਹਨਾਂ ਨਾਸ਼ਰ ਕਰੋ ਤਾਂ ਕਿ ਸੰਗਤ ਨੂੰ ਇਸ ਗੱਲ ਦਾ ਅਹਰੋਸਾ ਹੋਵੇ ਜਿਹਨੇ ਪਾਪ ਕੀਤਾ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਆ ਬਡਾਲਾ ਸਾਹਿਬ ਆਮ ਹੀ ਦੇਖਣ ਜਾਂਦਾ ਜਦੋਂ ਵੀ ਦੇਖੋ ਕਿ ਦਰਿਆ ਦੇ ਕੋਲ ਜਾਂ ਕਿਸੇ ਨਹਿਰ ਦੇ ਕੋਲ ਧਾਰਮਿਕ ਤਸਵੀਰਾਂ ਆਮ ਹੀ ਪਈਆਂ ਹੁੰਦੀਆਂ ਕੀ ਕਹਿਣਾ ਚਾਹੋਗੇ ਦੇਖੋ ਤਸਵੀਰਾਂ ਦੀ ਗੱਲ ਹੋ ਰਹੀ ਹੈ ਜੀ ਅਜੇ ਸਾਰੀ ਤੁਹਾਨੂੰ ਜਿਹੜੀ ਹੈਗੀ ਆ ਮਿੱਥਿਆ ਦਸਤੀ ਆ ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਆ ਜਾਂ ਉਹਨੂੰ ਸੱਚੀ ਆਪਾਂ ਕਹਿ ਸਕਦੇ ਆ ਉਹ ਭਾਗ ਦੂਜਾ ਆ ਉਹ ਤੇ ਉਹਦੇ ਵਿੱਚ ਗੁਰਬਾਣੀ ਆ ਉਹ ਆਪਣਾ ਆਪਾਂ ਉਹਨੂੰ ਮੱਥਾ ਟੇਕਦੇ ਆਂ ਉਹ ਆਪਾਂ ਗੁਰੂ ਮੰਨਦੇ ਆਂ ਉਸ ਗੁਰਬਾਣੀ ਨੂੰ ਤੇ ਨਾਲ ਹੁਟਕਾ ਸਾਬ ਵੀ ਸੀਗੇ ਜਪਜੀ ਸਾਹਿਬ ਦੇ ਤੇ ਆਪਣੇ ਜਿਹੜਾ ਸੁਖਮਨੀ ਸਾਹਿਬ ਦੇ ਉਹ ਵੀ ਸੀਗੇ ਸੋ ਇਹ ਤਾਂ ਗੱਲ ਕਿਸੇ ਨੇ ਜਾਂ ਤਾਂ ਦੇਖੋ ਕਈ ਬੜੇ ਇਦਾਂ ਦੇ ਪਾਪੀ ਆ ਜਿਹੜੇ ਆਪਣੇ ਇਦਾਂ ਦੀ ਘਟਨਾਵਾਂ ਕਰਦੇ ਨੇ ਪਹਿਲਾਂ ਵੀ ਪੰਜਾਬ ਵਿੱਚ ਆਪਾਂ ਦੇਖਿਆ ਕਿ ਗੁਰੂ ਸਾਹਿਬਾਨ ਦਾ ਜਿਹੜਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਬੇਦਬੀਆਂ ਹੋਈਆਂ ਇਸ ਗੱਲੋਂ ਸੰਗਤਾਂ ਦੇ ਮਨਾਂ 'ਚ ਬੜਾ ਰੋਸ ਆ ਬੜਾ ਗੁੱਸਾ ਆ ਤੇ ਨਹੀਂ ਹੋਣਾ ਚਾਹੀਦਾ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ ਆਪਾਂ ਸਾਰੇ ਗੁਰੂਆਂ ਪੀਆਂ ਅਵੇ ਪਰਮਾਤਮਾ ਦੇ ਅਵਤਾਰਾਂ ਦੇ ਅੱਗੇ ਆਪਾਂ ਆਪਣਾ ਸਿਰ ਝੁਕਾਉਨੇ ਆ ਤੇ ਸਾਰੇ ਧਰਮ ਆਪਣੇ ਨੂੰ ਬਹੁਤ ਪਿਆਰੇ ਨੇ ਕਿਸੇ ਧਰਮ ਦਾ ਵੀ ਨਹੀਂ ਆਪਣੇ ਉਹਨਾਂ ਦੇ ਚਿੰਨ ਦਾ ਅਪਮਾਨ ਹੋਣਾ ਚਾਹੀਦਾ ਤੇ ਗੁਰੂ ਸਾਹਿਬ ਦੀ ਦਾ ਕਦੀ ਵੀ ਵਿੱਦਵੀ ਅਸੀਂ ਨਹੀਂ ਬਰਦਾਸ਼ਤ ਕਰਾਂਗੇ ਕਦੀ ਨਹੀਂ ਸਹਿ ਸਕਦੇ ਸੋ ਅਸੀਂ ਆਪਣੇ ਚਾਹੁੰਦੇ ਹਾਂ ਕਿ ਇਹਦਾ ਜਿਹੜਾ ਹੈਗਾ ਆ ਜਿਨੇ ਇਹ ਪਾਪ ਕੀਤਾ ਉਹ ਲੱਭਿਆ ਜਾਵੇ ਉਹਦੇ ਬਰ ਖਿਲਾਫ ਉਹਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਅਸੀਂ ਇਹ ਹੁਣ ਪੁਲਿਸ ਨੂੰ ਸਾਰੀ ਗੱਲ ਦੱਸਤੀ ਆ ਇੱਥੇ ਪੁਲਸ ਵਾਲੇ ਡੀਐਸ ਵੀ ਸਾਹ ਵਾਇਸੇਗੇ ਉੱਪਰ ਬਰਾ ਸੈਂਚਵਾ ਖੜੇ ਆ ਤੇ ਕੁਝ ਟਾਈਮ ਦੇਖਦੇ ਆਂ ਕਿ ਪੁਲਿਸ ਦੀ ਪੜਤਾਲ ਕਿੱਧਰ ਨੂੰ ਜਾਂਦੀ ਆ ਲੇਕਿਨ ਸਾਨੂੰ ਆਸ ਹੈ ਕਿ ਜਿਨੇ ਵੀ ਇਹ ਆਪਣੇ ਜ਼ੁਰਮ ਕੀਤਾ ਪਾਪ ਕੀਤਾ ਉਹ ਜ਼ਰੂਰ ਫੜਿਆ ਜਾਊਗਾ ਤੇ ਉਹਦੇ ਵਿਰੁੱਧ ਕਾਨੂੰਨੀ ਕਰਵੇਗਾ